ਬਸ ਉਹ ਕਬਰਡ ਖੁੱਲੀ ਵੀ ਆ, ਜਿੱਥੇ ਮੇਰੇ ਛੋਟੀ ਬੇਟੀ ਦੇ ਪੈਸੇ ਹੁੰਦੇ ਆ, ਉਹ ਵਧੀਆ ਵਧੀਆ ਪਰਸ ਪਿਆ, ਕੁਛ ਨਹੀਂ ਕੀਤਾ ਉਹਨਾਂ ਨੇ, ਸਿਰਫ ਪੈਸੇ ਹੀ ਲਿੱਤੇ। ਵਿਸਾਖੀ ਸੀ, ਉਹਨਾਂ ਨੇ ਦੇਣਾ ਸੀਗਾ ਤੇ ਉਹ ਕਹਿੰਦੀ, "ਮੰਮਾ, ਤੁਸੀਂ ਆ ਜਾਓ, ਮੈਂ ਆਂਦੇ ਜਾਂਦੇ ਲੈਂਦੀ ਜਾਵਾਂਗੀ।" ਉਹਦੇ ਫਰੈਂਡਸ ਨੇ ਗਿਫਟ ਦਿੱਤੇ ਸੀ ਉਹਨੂੰ। ਤੇ ਆਏ ਮੈਂ ਇਹੋ ਜਿਹੀ ਲੇਡੀ ਹਾਂ, ਮੈਂ ਸਭ ਤੇ ਵਿਸ਼ਵਾਸ ਕਰਦੀ ਕਿਸੇ ਤੇ ਕੀਤਾ ਹੀ ਨਹੀਂ ਕਦੀ ਮੈਂ। ਤਾਂ ਇੱਕ ਰੱਬ ਤੇ ਭਰੋਸਾ ਸੀਗਾ ਵੀ ਠੀਕ ਹੈ।
ਇਹ ਹੈ ਕਿ ਅਸੀਂ 12 ਤਰੀਕ ਨੂੰ ਸਵੇਰੇ 6:30 ਵਜੇ ਪਟਿਆਲਾ ਤੋਂ ਰਿਵਾਲਸਰ ਸਾਹਿਬ, ਵਿਸਾਖੀ ਦਾ ਤਿਉਹਾਰ ਜਿਹੜਾ ਹੈ, ਉਹ ਰਿਵਾਲਸਰ ਸਾਹਿਬ ਹਿਮਾਚਲ 'ਚ ਬਹੁਤ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਗੁਰਦੁਆਰਾ ਸਾਹਿਬ ਹੈ ਤੇ ਬੜੀ ਧੂਮਧਾਮ ਨਾਲ ਮਨਾਉਂਦੇ ਨੇ। ਮੈਂ ਤੇ ਮੇਰੇ ਫੈਮਿਲੀ ਜਿਹੜੀ ਹੈ, ਅਸੀਂ ਸਵੇਰੇ 6:30 ਵਜੇ ਘਰੋਂ ਨਿਕਲ ਗਏ ਸੀ। ਹੇਮ ਬਾਗ ਦੇ ਵਿੱਚ ਕੋਠੀ ਹੈ, ਠੀਕ ਹੈ ਨਾ ਜੀ। ਉੱਥੋਂ ਅਸੀਂ ਨਿਕਲ ਕੇ ਤਾਂ 12 ਤਰੀਕ ਅਸੀਂ ਰਹੇ। 13 ਤਰੀਕ ਰਾਤ ਨੂੰ ਅਸੀਂ 11:30 ਵਜੇ ਪਟਿਆਲੇ ਪਹੁੰਚੇ। ਜਦੋਂ ਪਟਿਆਲੇ ਪਹੁੰਚੇ ਤਾਂ ਕਾਰ ਅੰਦਰ ਲਾਈ ਤਾਂ ਮੇਰੇ ਮਿਸਿਜ ਨੇ ਦੇਖਿਆ ਵੀ ਅੰਦਰ ਦਾ ਜਿਹੜਾ ਦਰਵਾਜ਼ਾ ਹੈ, ਉਹ ਟੁੱਟਿਆ ਹੋਇਆ ਤੇ ਲਾਈਟ ਚੱਲ ਰਹੀ ਹੈ। ਜਦੋਂ ਉਹਨਾਂ ਨੇ ਅੰਦਰ ਜਾ ਕੇ ਦੇਖਿਆ ਕਿ ਉਹਨੇ ਸਭ ਤੋਂ ਪਹਿਲਾਂ ਆਪਦੇ ਬੈੱਡਰੂਮ 'ਚ ਹੀ ਵੜੀ ਮੇਰੀ ਮਿਸਿਜ, ਤਾਂ ਲੋਕਰ ਵਗੈਰਾ ਸਾਰੇ ਤੋੜੇ ਪਏ ਸੀ, ਉਹਦੇ 'ਚ ਕੈਸ਼ ਔਰ ਸੋਨਾ, ਤੇ ਮੇਰੀ ਬੇਟੀ ਦੇ ਕਮਰੇ ਦੇ ਵਿੱਚ ਕੈਸ਼ ਸੀਗਾ ਮੇਰੀ ਬੇਟੀ ਦਾ ਪਿਆ ਕੁਛ, ਛੋਟੀ ਬੇਟੀ ਦਾ, ਉਹ ਵੀ ਨਾਲ ਲੈ ਗਏ। ਤੇ ਉਹਨਾਂ ਨੇ ਜਿਹੜਾ ਸਾਡਾ ਕੈਮਰੇ ਹੈ, ਉਹ ਸਾਰਾ ਪੱਟ ਪੁੱਟ ਕੇ ਸਾਰਾ ਸਮਾਨ ਨਾਲ ਟੀਵੀ ਉਹ ਵੀ ਲੈ ਗਏ ਨਾਲ।
ਕਿੰਨੇ ਕੁ ਦੇ ਗਹਿਣੇ ਹੋਣੇ?
ਗਹਿਣੇ ਭਾਜੀ 16-17 ਲੱਖ ਦੇ ਗਹਿਣੇ ਆ, 15-16 ਲੱਖ ਦੇ, 5 ਲੱਖ ਰੁਪਏ ਕੈਸ਼। ਅਜੇ ਮਤਲਬ ਉਹ ਜਦੋਂ ਰਾਤ ਸਾਨੂੰ 11, 11:30 ਅਸੀਂ ਆਏ ਹਾਂ, ਅਸੀਂ ਇਨਫੋਰਮੇਸ਼ਨ ਪੁਲਿਸ ਨੂੰ ਦੇ ਦਿੱਤੀ ਸੀ। ਪੁਲਿਸ ਨੇ ਆ ਕੇ ਰਾਤ 2:30 ਵਜੇ ਤੱਕ ਉਹ ਮਨਾ ਕਰਕੇ ਵੀ ਤੁਸੀਂ ਅੰਦਰ ਨਹੀਂ ਵੜਨਾ, ਠੀਕ ਹੈ ਨਾ। ਹੁਣ ਸਵੇਰ ਦੀ 7 ਵਜੇ ਪੁਲਿਸ ਜਿਹੜੀ ਹੈ, ਉਹ ਪਟਿਆਲਾ ਪੁਲਿਸ ਲੱਗੀ ਵੀ ਹੈ। ਬੜੇ ਵਧੀਆ ਢੰਗ ਨਾਲ ਪੁਲਿਸ ਜਿਹੜੀ ਹੈ, ਉਹ ਸਾਰੇ ਕੈਮਰੇ ਗਲੀ ਦੇ, ਮਹੱਲੇ ਦੇ, ਕਲੋਨੀ ਦੇ ਸਾਰੇ ਚੈੱਕ ਕਰ ਰਹੇ ਆ। ਸਵੇਰ ਦੀ 7 ਵਜੇ ਜਿਹੜੀ ਪੁਲਿਸ ਹੈ।
ਥਾਣਾ ਪੈਂਦਾ ਸਰ ਆਪਾਂ ਨੂੰ?
ਸਾਨੂੰ ਅਫਸਰ ਕਲੋਨੀ ਚੋਂ।
ਸੀਆਈਏ ਸਟਾਫ ਦੀ ਵੀ ਪੁਲਿਸ ਆਈ ਸੀ?
ਸੀਆਈਏ ਸਟਾਫ ਦੀ ਪਈ ਹੈ ਤੇ ਪਲੱਸ ਆਪਣੇ ਅਫਸਰ ਕਲੋਨੀ ਇੰਚਾਰਜ ਜਿਹੜੇ ਹੈ, ਉਹ ਇੰਦਰਜੀਤ ਸਿੰਘ ਸਵੇਰੇ 7 ਵਜੇ ਆ ਗਏ ਸੀ, ਤਾਂ ਨਾਲ ਉਹਨਾਂ ਦੀ ਅਫਸਰ ਕਲੋਨੀ ਦੀ ਟੀਮ ਜਿਹੜੀ ਹੈ, ਉਹ ਵੀ ਆ ਗਈ ਸੀ। ਹਾਂ, ਬੜੇ ਵਧੀਆ ਢੰਗ ਨਾਲ ਅਫਸਰ ਕਲੋਨੀ ਦੀ ਟੀਮ ਹੈ ਨੀ।
ਕਿਸੇ ਤੇ ਕੋਈ ਸ਼ੱਕ?
ਸ਼ੱਕ ਤਾਂ ਹੁਣ ਭਾਜੀ ਉਹ ਕਰ ਰਹੇ ਨੇ ਜੀ, ਉਸਨੂੰ ਕੈਮਰੇ ਕੂਮਰੇ ਚੈੱਕ ਕਰ ਰਹੇ ਨੇ। ਸ਼ੱਕ ਤਾਂ ਮਹਾਰਾਜ ਆਪਣੇ ਕੀ ਕਿਸ ਤੇ ਕਰਨਾ, ਤਾਂ ਜਿਹੜੀ ਚੀਜ਼ ਉਹਨਾਂ ਨੇ ਕੈਮਰੇ ਚੈੱਕ ਕਰ ਰਹੇ ਆ ਕਲੋਨੀ ਦੇ।
ਜਿਵੇਂ ਦੱਸਿਆ ਜਾ ਰਿਹਾ ਉਹਨਾਂ ਭਾਜੀ ਵੀ ਬੇਟੀ ਨੂੰ ਦੇਣ ਦੇ ਲਈ ਗਹਿਣੇ ਰੱਖੇ ਗਏ ਸੀ ਵਿਸਾਖੀ ਵਾਲੇ ਦਿਨ, ਤੇ ਉਹ ਬੇਟੀ ਨੂੰ ਦੇਣ ਲਈ ਕਿੰਨੇ ਕੁ ਗਹਿਣੇ ਸੀਗੇ?
ਭਾਜੀ, ਮੇਰੀ ਬੇਟੀ ਹੁਣੇ ਪਿੱਛੇ 6 ਮਹੀਨੇ ਹੋਏ ਵਿਆਹੀ ਹੈ ਤੇ ਵਿਸਾਖੀ ਦੇ ਤਿਉਹਾਰ ਕਰਕੇ ਉਹਨੂੰ ਗਹਿਣੇ ਦੇਣੇ ਸੀਗੇ ਤੇ ਥੋੜ੍ਹੇ ਜਿਹੇ ਗਹਿਣੇ ਉਹਨਾਂ ਦੇ ਸੀ, ਥੋੜ੍ਹੇ ਜਿਹੇ ਮੇਰੇ ਮਿਸਿਸ ਦੇ ਸੀ, ਜਿਹੜੇ ਉਹਨੂੰ ਵਿਸਾਖੀ ਦੇ ਦੇਣੇ ਸੀ।